ਇਹ ਮੇਰਾ ਸੁਪਨਾ ਤੇ ਬਚਪਨ ਤੋਂ ਸੀ ਤੇ ਮੈਂ ਮੈਰਿਜ ਤੋਂ ਪਹਿਲਾਂ ਨਹੀਂ ਪੂਰਾ ਕਰ ਸਕੀ ਤੇ ਫਿਰ ਮੈਰਿਜ ਤੋਂ ਬਾਅਦ ਮੈਂ ਆਪਣੇ ਹਸਬੈਂਡ ਨਾਲ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਸਿਰ ਤੇ ਕਰਾਊਨ, ਜਿਹੜਾ ਕਿ ਇੱਕ ਸੁਪਨਾ ਕਦੀ ਛੋਟੇ ਹੁੰਦੇ ਦੇਖਿਆ ਹੋਵੇ।
ਹਾਂਜੀ, ਬਹੁਤ ਮੈਨੂੰ ਖੁਸ਼ੀ ਤੇ ਬਹੁਤ ਮਹਿਸੂਸ ਹੋਈ। ਉਸ ਵਕਤ ਮੈਂ ਬਹੁਤ ਐਕਸਾਈਟਿਡ ਸੀ ਵੀ ਪਤਾ ਨਹੀਂ ਕੀ ਹੋਣਾ ਆ, ਮੈਂ ਬਹੁਤ ਡਰੀ ਹੋਈ ਵੀ ਸੀ। ਮੈਨੂੰ ਜਦੋਂ ਅਸੀਂ ਦੋ ਲੇਡੀਜ਼ ਰਹਿ ਗਈਆਂ, ਇੱਕ ਕੇਰਲਾ ਦੀ ਸੀ ਜਿਹੜੇ ਮਤਲਬ ਨੈਸ਼ਨਲ ਲੈਵਲ 'ਤੇ ਵਿਨਰ ਰਹੇ ਤੇ ਮੈਂ ਪੰਜਾਬ ਦੀ ਜਿਹੜੀ ਆ ਇਹ ਫਸਟ ਰਨਰ।
ਬਟਾਲੇ ਦੀ ਆਂਗਣਵਾੜੀ ਟੀਚਰ ਦਲਜੀਤ ਕੌਰ, ਜਿਹਨੇ ਕਿ ਇੱਕ ਆਪਣਾ ਵੱਖਰਾ ਜਿੱਥੇ ਨੌਕਰੀ ਕਰ ਰਹੀ ਹੈ, ਉੱਥੇ ਹੀ ਇੱਕ ਆਪਣਾ ਵੱਖਰਾ ਜਿਹੜਾ ਸੁਪਨਾ ਉਹ ਮੁਕਾਮ ਹਾਸਲ ਕੀਤਾ ਇੱਕ ਮਿਸਿਸ ਇੰਡੀਆ ਦੇ ਖਿਤਾਬ ਜਿੱਤ ਕੇ, ਔਰ ਫਸਟ ਰਨਰ ਅਪ ਦਾ ਖਿਤਾਬ ਜ਼ਰੂਰ ਜਿੱਤਿਆ, ਲੇਕਿਨ ਉਹਦੇ ਲਈ ਕਿਵੇਂ ਦਾ ਸੰਘਰਸ਼ ਰਿਹਾ ਜਾਂ ਕਿਵੇਂ ਦੀ ਇੱਕ ਸੋਚ ਰਹੀ? ਕਿਉਂਕਿ ਜਿੱਥੇ ਇੱਕ ਪਰਿਵਾਰ ਦਾ ਵੀ ਕਹਿ ਲਈਏ ਕਿ ਜਦੋਂ ਇੱਕ ਵਿਆਹ ਹੋ ਜਾਂਦਾ, ਵਿਆਹੇ ਲੇਡੀ ਲਈ ਇੱਕ ਪਰਿਵਾਰ ਵੀ ਇੱਕ ਜ਼ਿੰਮੇਵਾਰੀ ਹੈ ਔਰ ਨੌਕਰੀ ਵੀ ਜ਼ਿੰਮੇਵਾਰੀ ਹੈ, ਔਰ ਉਹਦੇ ਵਿਚਕਾਰ ਆਪਣਾ ਇਹ ਸੁਪਨਾ। ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਇਹ ਜਿਹੜਾ ਪ੍ਰਾਈਡ ਆਫ ਇੰਡੀਆ ਦਾ ਤੁਸੀਂ ਜਿਹੜਾ ਆਪਣਾ ਖਿਤਾਬ ਜਿੱਤਿਆ। ਤੇ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗਾ ਕਿ ਇਹ ਸੁਪਨਾ ਪੂਰਾ ਕਰਨ ਲਈ ਕਿਵੇਂ ਦਾ ਸੰਘਰਸ਼ ਰਿਹਾ ਲਾਈਫ 'ਚ?
ਇਹ ਮੇਰਾ ਸੁਪਨਾ ਤੇ ਬਚਪਨ ਤੋਂ ਸੀ ਤੇ ਮੈਂ ਮੈਰਿਜ ਤੋਂ ਪਹਿਲਾਂ ਨਹੀਂ ਪੂਰਾ ਕਰ ਸਕੀ ਤੇ ਫਿਰ ਮੈਰਿਜ ਤੋਂ ਬਾਅਦ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤਾ। ਪਹਿਲਾਂ ਤਾਂ ਕੋਈ ਪਲੇਟਫਾਰਮ ਨਹੀਂ ਸੀ, ਤੁਹਾਨੂੰ ਪਤਾ ਕਿ ਮੀਡੀਆ ਨਹੀਂ ਸੀ। ਉਸ ਤੋਂ ਬਾਅਦ ਇਸ ਪਲੇਟਫਾਰਮ ਬਾਰੇ ਮੈਨੂੰ ਪਤਾ ਲੱਗਾ ਤੇ ਫਿਰ ਮੈਂ ਮਈ ਮਹੀਨੇ ਵਿੱਚ ਜਿਹੜਾ ਸੀ, ਅਪ੍ਰੈਲ ਮਹੀਨੇ ਵਿੱਚ ਮੈਂ ਇੱਕ ਫੋਰਮ ਫਿਲ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਮੇਰਾ ਐਡੀਸ਼ਨ ਔਨਲਾਈਨ ਹੋਇਆ, ਉਹਦੇ 'ਚੋਂ ਮੈਂ ਪੂਰੇ ਗੁਰਦਾਸਪੁਰ 'ਚੋਂ ਵਿਨਰ ਰਹੀ। ਤੇ ਉਸ ਤੋਂ ਬਾਅਦ ਜਿਹੜਾ ਆ ਇਹ ਮੇਰਾ ਸਟੇਟ ਲੈਵਲ ਦਾ ਹੋਇਆ ਜੈਪੁਰ, ਤੇ ਸਤੰਬਰ 'ਚ।
ਜੀ।
ਉਹਦੇ ਵਿੱਚੋਂ ਮੈਂ ਫਸਟ ਰਨਰ ਪੂਰੇ ਪੰਜਾਬ 'ਚੋਂ ਸੀ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ, ਪੂਰੇ ਇੰਡੀਆ ਦਾ, ਤੇ ਉਹਦੇ ਵਿੱਚੋਂ ਵੀ ਜਿਹੜੇ ਆ ਮੈਂ ਫਸਟ ਰਨਰ ਅਪ ਰਹੀ ਪੂਰੇ ਇੰਡੀਆ 'ਚ।
ਤੇ ਜਿਹੜੀ ਹੁਣ ਤੁਸੀਂ ਦੱਸ ਰਹੇ ਹੋ, ਜਿਵੇਂ ਜਿਹੜਾ ਫਸਟ ਰਨਰ ਅਪ ਦਾ ਖਿਤਾਬ ਲੈ ਕੇ ਆਏ ਹੋ ਔਰ ਇਹਦਾ ਲਿਖਿਆ ਵੀ ਪ੍ਰਾਈਡ ਆਫ ਇੰਡੀਆ ਨਾਮ, ਇਹਦੇ ਵਿੱਚ ਕਿੰਨੀਆਂ ਕੈਟਾਗਰੀਜ਼, ਕਿਹੜੀ ਕੈਟਾਗਰੀ ਗਈ ਔਰ ਕਿੰਨੀਆਂ ਜਿਹੜੀਆਂ ਵਿਮਨ ਸੀ ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ?
ਹਾਂਜੀ। ਉਹਦੇ ਵਿੱਚ ਤੇ ਮਿਸ ਸੀ, ਮਿਸ ਟੀਨ ਵੀ ਸੀ, 60 ਤੋਂ 20 ਤੱਕ ਮਿਸ ਟੀਨ ਸੀ, ਫਿਰ ਮਿਸ ਸੀ ਜਿਹੜੇ ਆ G1 category ਸੀ 35 ਤੱਕ ਤੇ 35 ਤੋਂ 50 ਤੱਕ G2 category ਸੀ ਮੇਰੀ, ਤੇ ਜਿਹਦੇ ਵਿੱਚ ਕਾਫੀ 20 ਦੇ ਕਰੀਬ ਸੀ ਸਾਰੇ ਸਟੇਟਾਂ ਦੀਆਂ ਲੇਡੀਜ਼, ਜਿਨ੍ਹਾਂ ਵਿੱਚੋਂ ਮੈਂ ਫਸਟ ਰਨਰ ਅਪ ਹੋਈ।
ਤੁਸੀਂ ਪੰਜਾਬ ਵੱਲੋਂ ਰਿਪਰੈਜ਼ੈਂਟ ਕਰ ਰਹੇ ਸੀ?
ਹਾਂਜੀ, ਮੈਂ ਪੰਜਾਬ ਵੱਲੋਂ ਕਰ ਰਹੀ ਸੀ।
ਔਰ ਕਿਵੇਂ ਲੱਗਦਾ ਕਿ ਜਦੋਂ ਇਹ ਖਿਤਾਬ ਮਿਲਦਾ, ਸਿਰ ਤੇ ਕਰਾਊਨ, ਜਿਹੜਾ ਕਿ ਇੱਕ ਸੁਪਨਾ ਕਦੀ ਛੋਟੇ ਹੁੰਦੇ ਦੇਖਿਆ ਹੋਵੇ?
ਹਾਂਜੀ, ਬਹੁਤ ਮੈਨੂੰ ਖੁਸ਼ੀ ਤੇ ਬਹੁਤ ਮਹਿਸੂਸ ਹੋਈ। ਉਸ ਵਕਤ ਮੈਂ ਬਹੁਤ ਐਕਸਾਈਟਿਡ ਸੀ ਵੀ ਪਤਾ ਨਹੀਂ ਕੀ ਹੋਣਾ ਆ। ਮੈਂ ਬਹੁਤ ਡਰੀ ਹੋਈ ਵੀ ਸੀ ਵੀ ਪਤਾ ਨਹੀਂ 20 ਲੇਡੀਜ਼ ਦੇ ਵਿੱਚੋਂ ਜਦੋਂ ਆਪਾਂ ਉਹਨਾਂ ਨੂੰ ਵੱਖ-ਵੱਖ ਜਿਵੇਂ ਈਸਟ, ਵੈਸਟ, ਸਾਊਥ 'ਤੇ ਉਹਨਾਂ ਨੂੰ ਮਿਲੇ ਟਾਈਟਲ, ਤੇ ਉਸ ਤੋਂ ਬਾਅਦ ਅਸੀਂ ਤਿੰਨ ਲੇਡੀਜ਼ ਰਹਿ ਗਈਆਂ ਤੇ ਫਿਰ ਪਤਾ ਨਹੀਂ ਸੀ ਵੀ ਮੈਨੂੰ ਕਿਹੜਾ ਟਾਈਟਲ ਜਾਂ ਕਿਹੜਾ ਮਿਲੇਗਾ। ਫਿਰ ਮੈਨੂੰ ਜਦੋਂ ਅਸੀਂ ਦੋ ਲੇਡੀਜ਼ ਰਹਿ ਗਈਆਂ, ਇੱਕ ਕੇਰਲਾ ਦੀ ਸੀ ਜਿਹੜੇ ਮਤਲਬ ਨੈਸ਼ਨਲ ਲੈਵਲ 'ਤੇ ਵਿਨਰ ਰਹੇ, ਤੇ ਮੈਂ ਪੰਜਾਬ ਦੀ ਜਿਹੜੀ ਆ ਇਹ ਫਸਟ ਰਨਰ ਰਹੀ।
ਕਈ ਵਾਰੀ ਇਹ ਵੀ ਹੋ ਜਾਂਦਾ ਨਾ ਕਿ ਤੁਸੀਂ ਇੱਕ ਐਸੇ ਪਲੇਟਫਾਰਮ ਤੇ ਖੜੇ ਹੋ ਜਿੱਥੇ ਦੂਸਰੇ ਸਟੇਟਸ ਦੇ ਲੋਕ ਆ ਜਾਂ ਕੁਝ ਐਸੇ ਵੀ ਲੇਡੀਜ਼ ਹੋਣਗੀਆਂ ਜਿਹੜੀਆਂ ਇੱਕ ਵੱਡੇ ਮੈਟਰੋ ਸਿਟੀਜ਼ ਨੂੰ ਬਿਲੋਂਗ ਕਰਦੀਆਂ।
ਜੀ।
ਆਪਾਂ ਇੱਕ ਇਹ ਕਹਿ ਲਈਏ ਕਿ ਬਾਰਡਰ ਏਰੀਆ ਤੋਂ ਬਿਲੋਂਗ ਕਰਨ ਵਾਲੇ ਇੰਨੇ ਐਡਵਾਂਸ ਵੀ ਨਹੀਂ ਹੈ ਸ਼ਾਇਦ।
ਹਾਂਜੀ। ਹਾਂਜੀ, ਪਰ ਫਿਰ ਵੀ ਚਲੋ ਪਰਮਾਤਮਾ ਦਾ ਸਾਥ ਸੀ ਤੇ ਪੂਰਾ ਕੌਨਫੀਡੈਂਸ ਵੀ ਸੀ ਕਿ ਮੈਂ ਜ਼ਰੂਰ ਜਿੱਤਾਂਗੀ ਤੇ ਕਰਾਂਗੀ। ਉਹ ਰੈਂਪ ਵਾਕ ਮਤਲਬ ਸਾਡੀ ਹੋਈ ਆ ਸਾਰੀਆਂ ਲੇਡੀਜ਼ ਦੀ, ਫਿਰ ਕੁਐਸਚਨ ਆਨਸਰ ਰਾਊਂਡ ਹੋਇਆ, ਉਹਨਾਂ ਨੇ ਕੌਨਫੀਡੈਂਸ ਸਾਰਾ ਕੁਛ ਵੇਖ ਕੇ ਉਸ ਤੋਂ ਬਾਅਦ ਹੀ ਫਿਰ ਜਿਹੜਾ ਮੈਨੂੰ ਫਸਟ ਰਨਰ।
ਫੈਮਿਲੀ ਦੀ ਸਪੋਰਟ ਕਿੱਦਾਂ ਦੀ ਰਹਿੰਦੀ ਹੈ, ਕਿਉਂਕਿ ਬੱਚਿਆਂ ਦੀ?
ਫੈਮਿਲੀ ਦੀ ਸਪੋਰਟ ਤੇ ਮੈਨੂੰ ਬਹੁਤ ਰਹੀ ਆ, ਸ਼ੁਰੂ ਤੋਂ ਹੀ ਰਹੀ ਆ, ਕਿਉਂਕਿ ਜਿਹੜੀ ਮੇਰੀ ਮੈਰਿਜ ਬਹੁਤ ਜਲਦੀ ਹੋ ਗਈ ਸੀ। ਉਸ ਤੋਂ ਬਾਅਦ ਮੈਂ ਫਿਰ ਨਰਸਿੰਗ ਕੀਤੀ ਆ, ਬਹੁਤ ਮੈਂ NTT ਕੀਤੀ ਆ, ਕੰਪਿਊਟਰ ਕੀਤਾ, ਬਿਊਟੀਸ਼ਨ ਕੀਤਾ। ਫਿਰ ਉਸ ਤੋਂ ਬਾਅਦ ਮੈਨੂੰ 2007 'ਚ ਆਂਗਣਵਾੜੀ ਦੀ ਜੋਬ ਮਿਲ ਗਈ ਤੇ ਉਹ ਐਜ਼ ਅ ਮੈਂ ਆਂਗਣਵਾੜੀ ਵਰਕਰ ਵੀ ਹਾਂ। ਤੇ ਮੈਨੂੰ ਸ਼ੌਂਕ ਸੀ, ਮੈਂ ਆਪਣੇ ਹਸਬੈਂਡ ਨਾਲ, ਆਪਣੇ ਬੱਚਿਆਂ ਨਾਲ ਗੱਲ ਕੀਤੀ ਕਿ ਮੈਂ ਇੱਦਾਂ ਮਿਸਿਸ 'ਚ ਪਾਰਟੀਸਪੇਟ ਕਰਨਾ ਚਾਹੁੰਦੀ ਹਾਂ, ਤੇ ਮੇਰੀ ਫੈਮਿਲੀ ਨੇ ਬਹੁਤ ਸਪੋਰਟ ਕੀਤੀ, ਮੇਰੇ ਬੱਚਿਆਂ ਨੇ, ਹਸਬੈਂਡ ਨੇ ਬਹੁਤ ਸਪੋਰਟ
ਹੁਣ ਅੱਗੇ ਦਾ ਸਫ਼ਰ ਕਿਵੇਂ ਦਾ ਲੱਗਦਾ? ਇਹ ਮੁਕਾਮ ਅੱਗੇ ਵੀ ਜਾਰੀ ਰਹੇਗੀ ਕੰਪੀਟੀਸ਼ਨ?
ਕੀਤੀ। ਹਾਂ, ਜ਼ਰੂਰ ਜਾਰੀ ਰਹੇਗਾ। ਮੇਰੀ ਕੋਸ਼ਿਸ਼ ਹੈ ਕਿ ਮੈਂ ਆਪਣੇ ਸਿਟੀ ਲੈਵਲ ਤੋਂ ਲੈ ਕੇ ਤੇ ਇੰਡੀਆ ਲੈਵਲ ਤੱਕ ਜਿਹੜੀਆਂ ਆਪਣੀ ਜਿੰਨਾ ਮੈਰਿਡ ਵੂਮੈਨ ਦੇ ਸੁਪਨੇ ਆ, ਉਹ ਵੀ ਪੂਰੇ ਕਰਾਂ ਤੇ ਜ਼ਰੂਰ ਆਪ।
ਕਿਵੇਂ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੇਡੀਜ਼ ਦੇ ਕਈ ਐਸੇ ਸੁਪਨੇ ਜਿਹੜੇ ਅੰਦਰ ਹੀ ਰੱਖ ਕੇ ਰਹਿ ਜਾਂਦੀਆਂ?
ਹਾਂਜੀ, ਬਹੁਤ ਲੇਡੀਜ਼ ਆ ਜਿਹੜੀਆਂ ਮਤਲਬ ਨਹੀਂ ਕਰ ਸਕਦੀਆਂ, ਉਹਨਾਂ ਦੇ ਅੰਦਰ ਮਨ 'ਚ ਸੁਪਨਾ ਹੁੰਦਾ ਲੇਕਿਨ ਉਹ ਪੂਰੇ ਨਹੀਂ ਕਰ ਸਕਦੀਆਂ। ਪਰ ਮੈਂ ਚਾਹੁੰਦੀ ਹਾਂ ਕਿ ਹਰ ਲੇਡੀਜ਼ ਨੂੰ ਜਿਹੜਾ ਅੱਗੇ ਆਉਣਾ ਚਾਹੀਦਾ, ਜੋ ਹਰ ਫੀਲਡ ਵਿੱਚ ਲੜਕੀਆਂ ਜਿਹੜੀਆਂ ਲੇਡੀਜ਼ ਜੋਬ ਕਰ ਰਹੀਆਂ ਆ, ਤੇ ਜੇ ਉਹਨਾਂ ਦੇ ਮਨ ਦਾ ਸੁਪਨਾ ਆ ਤੇ ਉਹ ਇਸ ਫੀਲਡ ਵਿੱਚ ਵੀ ਆ ਕੇ ਆਪਣੇ ਸੁਪਨੇ ਜਿਹੜੇ ਪੂਰੇ ਕਰਨੇ ਚਾਹੀਦੇ ਆ।
ਬਿਲਕੁਲ, ਇਹ ਸੀ ਦਲਜੀਤ ਕੌਰ, ਬਟਾਲਾ ਦੇ ਦਲਜੀਤ ਕੌਰ, ਔਰ ਜਿਨ੍ਹਾਂ ਦਾ ਕਹਿਣਾ ਕਿ ਚਾਹੇ ਉਹਨਾਂ ਨੇ ਵਿਆਹ ਤੋਂ ਪਹਿਲਾਂ ਇੱਕ ਸੁਪਨਾ ਸੋਚਿਆ ਸੀ ਮਾਡਲਿੰਗ ਦਾ, ਲੇਕਿਨ ਉਦੋਂ ਪੂਰਾ ਨਾ ਹੋਇਆ, ਲੇਕਿਨ ਉਹਨਾਂ ਦੇ ਹਸਬੈਂਡ ਦਾ, ਉਹਨਾਂ ਦੇ ਪਰਿਵਾਰ ਦਾ ਸਾਥ ਮਿਲਿਆ ਤੇ ਅੱਜ ਨੈਸ਼ਨਲ ਲੈਵਲ ਦਾ ਜਿੱਤ ਕੇ ਆਏ ਨੇ ਔਰ ਕਰਾਊਨ ਉਹਨਾਂ ਦੇ ਸਿਰ ਤੇ ਆ, ਔਰ ਅੱਗੇ ਵੀ ਹੋਰ ਜਿਹੜਾ ਇੱਕ ਮੈਸੇਜ ਦੇ ਰਹੇ ਨੇ ਲੇਡੀਜ਼ ਨੂੰ ਕਿ ਆਪਣਾ ਆਪ ਅੱਗੇ ਲੈ ਕੇ ਆਉਣਾ ਚਾਹੀਦਾ, ਫੈਮਿਲੀਜ਼ ਨੂੰ ਵੀ ਸਪੋਰਟ ਕਰਨ ਦੀ ਲੋੜ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।